राइट नोज को राइट हैंड के राइट थंब से प्रेस करते हुए लेफ्ट नॉस्ट्रिल से सांस लें। लंबा गहरा सांस लेके लेफ्ट पवन मुक्तासन करेंगे। दोनों घुटनों को फोल्ड करें। घुटनों को फोल्ड करते हुए चेस्ट तक ले जाएं अपने। दोनों हैंड से दोनों घुटने लॉक और धीरे से पीछे से गर्दन उठाए। भुजंगासन। कुछ देर के लिए यहीं पर बने रहें। रिलैक्स। सभी करेंगे कपालभाति क्रिया। सांस छोड़ना है, जब सांस छोड़ेंगे पेट अंदर की तरफ जाएगा। सांस लेना नहीं है, सिर्फ छोड़ने की क्रिया होगी। आपः शांतिरोषधयः शांति।
ਯੋਗ ਸਭਾ ਦੇ ਵਿੱਚ ਪਹੁੰਚੇ ਹੋਏ ਸਾਰੇ ਹੀ ਮੌਜੂਦ ਸ਼ਖਸੀਅਤਾਂ, ਮੇਰੀਆਂ ਭੈਣਾਂ, ਬੱਚੇ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁਭਾਗਾ ਦਿਨ ਹੈ ਜੋ ਯੋਗ ਦਾ ਸੁਨੇਹਾ ਹੈ। ਅਕਸਰ ਇਹ ਕਿਹਾ ਜਾਂਦਾ ਵੀ ਯੋਗ ਭਜਾਏ ਰੋਗ। ਹਰ ਇੱਕ ਦਾ ਰੋਗ ਆ ਜਿਹੜਾ ਉਹ ਯੋਗ ਕੱਟ ਸਕਦਾ ਹੈ। ਇਸ ਵਾਸਤੇ ਸਰਕਾਰ ਨੇ ਬੜੇ ਵੱਡੇ ਉਪਰਾਲੇ ਕੀਤੇ ਹੈ, ਕਿਉਂਕਿ ਜਿੰਨਾ ਚਿਰ ਅਸੀਂ ਆਪਣੇ ਸਰੀਰ ਬਾਰੇ ਨਹੀਂ ਸਮਝਦੇ, ਅੱਜ ਦਾ ਮਨੁੱਖ ਕੋਈ ਵੀ ਹੈ, ਸਾਨੂੰ ਸਾਰੀ ਦੁਨੀਆ ਦੀ ਖਬਰ ਹੈ ਕਿ ਅਮਰੀਕਾ ਨੇ ਕਿਹੜੀ ਮਿਜ਼ਾਈਲ ਬਣਾ ਲਈ, ਕਿਹਨੇ ਕਿਹੜਾ ਜਹਾਜ਼ ਬਣਾ ਲਿਆ, ਕਿਹਨੇ ਕਿਹੜਾ ਬੰਬ ਬਣਾ ਲਿਆ, ਕਿਹਨੇ ਕਿਹੜਾ ਮੋਬਾਈਲ ਲਾਂਚ ਕਰਤਾ, ਪਰ ਮਨੁੱਖ ਨੂੰ ਇਕੱਲੇ ਆਪਦੇ ਸਰੀਰ ਬਾਰੇ ਨਹੀਂ ਪਤਾ। ਤਾਂ ਉਹ ਜਿਹੜਾ ਅੱਜ ਜਿਵੇਂ ਆਪਾਂ ਯੋਗ ਕਰ ਰਹੇ ਸੀ, ਤਾਂ ਸਾਰੀਆਂ ਐਕਸਰਸਾਈਜ਼ਾਂ ਦੱਸ ਦਿੰਦੀਆਂ ਵੀ ਅਸੀਂ ਕਿੱਥੋਂ ਕੁ ਜੇ ਆਕੜੇ ਹੋਏ ਹਾਂ। ਯੋਗ, ਅਸੀਂ ਸਪੋਰਟਸਮੈਨ ਰਹੇ ਹਾਂ, ਸਾਡੀ ਭਾਸ਼ਾ 'ਚ ਇਹਨੂੰ ਸਟ੍ਰੈਚਿੰਗ ਐਕਸਰਸਾਈਜ਼ਾਂ ਕਹਿੰਦੇ ਆ। ਅਸੀਂ ਵਾਰਮ ਅਪ ਹੋ ਕੇ ਤੇਜ਼ੀ ਨਾਲ ਇਹ ਐਕਸਰਸਾਈਜ਼ਾਂ ਕਰਦੇ ਰਹੇ ਹਾਂ। ਯੋਗ ਦੇ ਵਿੱਚ ਨਾਲ ਆ ਜਿਹੜਾ ਕੰਟਰੋਲ ਵੀ ਸਿਖਾਇਆ ਜਾਂਦਾ ਹੈ, ਮਨੁੱਖ ਨੂੰ ਆਪਦੇ ਆਪ ਤੇ ਕਾਬੂ ਕਰਨਾ ਸਿਖਾਇਆ ਜਾਂਦਾ ਹੈ। ਸੋ ਇਹ ਬੜਾ ਵੱਡਾ ਉਪਰਾਲਾ ਹੈ। ਨਾਲ ਹੀ ਆਯੁਰਵੇਦ ਵੱਲੋਂ, ਕਿਉਂਕਿ ਅਸੀਂ ਕੁਦਰਤ ਦੇ ਬਣਾਏ ਹੋਏ ਮਨੁੱਖ ਆ ਸਾਰੀ, ਅਸੀਂ ਇਹਨਾਂ ਦਰਖਤਾਂ ਤੋਂ ਵੱਖ ਨਹੀਂ ਆ। ਦਰਖਤ ਵੀ ਸਾਹ ਲੈਂਦੇ, ਅਸੀਂ ਵੀ ਸਾਹ ਲੈਂਦੇ ਆ। ਹਰ ਇੱਕ ਚੀਜ਼ ਖੁਰਾਕ ਨਾਲ ਉਹ ਜਿਉਂਦੇ, ਅਸੀਂ ਵੀ ਖੁਰਾਕ ਨਾਲ ਜਿਉਂਦੇ ਆ। ਇੱਕ ਦੂਜੇ ਤੇ ਡਿਪੈਂਡੈਂਟ ਆ। ਬਾਣੀ ਕਹਿੰਦੀ ਹੈ, ਜੀਆਂ ਕਾ ਆਹਾਰ ਜੀ। ਅਸੀਂ ਇੱਕ ਦੂਜੇ ਦਾ ਆਹਾਰ ਵੀ ਆ। ਕੋਈ ਕਿਸੇ ਨੂੰ ਖਾ ਰਿਹਾ, ਕੋਈ ਕਿਸੇ ਨੂੰ ਖਾ ਰਿਹਾ। ਪਰ ਸਭ ਤੋਂ ਵੱਡੀ ਗੱਲ ਇਹ ਹੈ, ਸਾਡੇ ਬਜ਼ੁਰਗ ਜਿਹੜੀਆਂ ਗੱਲਾਂ ਕਿਹਾ ਕਰਦੇ ਸੀ, ਅਸੀਂ ਉਹਨਾਂ ਤੇ ਅਮਲ ਕਰਨਾ ਛੱਡਤਾ। ਸਾਡੇ ਬਜ਼ੁਰਗ ਸਭ ਤੋਂ ਪਹਿਲਾਂ ਇਹ ਕਹਿੰਦੇ ਸੀ, ਇਲਾਜ ਨਾਲੋਂ ਪਰਹੇਜ਼ ਚੰਗਾ। ਬਿਮਾਰ ਹੋਣ ਤੋਂ ਪਹਿਲਾਂ ਹੀ ਅਸੀਂ ਆਪਦੀਆਂ, ਜਿਹੜਾ ਬੰਦਾ ਸਵੇਰੇ ਉੱਠਦਾ ਹੈ, ਸਵੇਰ ਉੱਠ ਕੇ ਤੁਸੀਂ ਤੁਰੋ, ਤੁਹਾਨੂੰ ਪੋਜ਼ਿਟਿਵ ਲੋਕ ਮਿਲਣਗੇ। ਚਾਹੇ ਉਹ ਆਪਦੇ ਸਰੀਰ ਪ੍ਰਤੀ ਚਿੰਤਤ ਹੈ, ਚਾਹੇ ਉਹ ਆਪਦੇ ਧਰਮ ਦੇ ਲਈ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਿਹਾ ਹੈ, ਚਾਹੇ ਕੋਈ ਬੱਚਾ ਟਿਊਸ਼ਨ ਪੜ੍ਹਨ ਜਾ ਰਿਹਾ ਹੈ, ਚਾਹੇ ਕੋਈ ਖਿਡਾਰੀ ਗਰਾਊਂਡ 'ਤੇ ਖੇਡਣ ਜਾ ਰਿਹਾ ਹੈ, ਹਰ ਇੱਕ ਦਾ ਸਵੇਰੇ ਉੱਠਣ ਵਾਲੇ ਬੰਦੇ ਪੋਜ਼ਿਟਿਵ ਮਿਲਦੇ ਆ। ਤਾਂ ਪੋਜ਼ਿਟਿਵਿਟੀ ਸਾਡੇ ਸਮਾਜ ਦੇ ਅੰਦਰ ਇਸੇ ਤਰ੍ਹਾਂ ਪੈਦਾ ਹੋਣੀ ਹੈ। ਸੋ ਬੜਾ ਵੱਡਾ ਉਪਰਾਲਾ ਹੈ। ਸਾਰੇ ਜਿੰਨੇ ਸਾਡੇ ਸਾਥੀ ਇਹ ਯੋਗ ਸਭਾ ਕਰਾ ਰਹੇ ਨੇ ਜਾਂ ਜਿਹੜੇ ਲਗਾਤਾਰ ਯੋਗ ਦੇ ਵਿੱਚ ਆ ਰਹੇ ਆ, ਉਹ ਫਾਇਦੇ ਦੱਸਦੇ ਆ। ਬੇਸ਼ੱਕ ਫਰੀਦਕੋਟ ਦੇ ਵਿੱਚ ਬਹੁਤ ਵੱਡਾ ਹਸਪਤਾਲ ਹੈ, ਪਰ ਉਹ ਹਸਪਤਾਲ ਸਾਰਿਆਂ ਦਾ ਇਲਾਜ ਨਹੀਂ ਕਰ ਸਕਦਾ, ਸਾਰਿਆਂ ਨੂੰ ਠੀਕ ਨਹੀਂ ਕਰ ਸਕਦਾ। ਇਸ ਕਰਕੇ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਬਿਮਾਰ ਹੀ ਨਾ ਹੋਈਏ। ਤਾਂ ਇਹਦੇ ਲਈ ਸਭ ਤੋਂ ਵੱਡਾ ਉਪਰਾਲਾ ਯੋਗ ਹੈ। ਜਿਹੜੇ ਬੱਚੇ ਆਏ ਹੈ, ਜੇ ਹੁਣੇ ਤੋਂ ਤੁਸੀਂ ਇਸ ਗੱਲ ਨੂੰ ਸਮਝ ਲਓਗੇ ਤੇ ਸਾਰੀ ਜ਼ਿੰਦਗੀ ਸੌਖੇ ਰਹੋਗੇ। ਸੋ ਇਸ ਵਾਸਤੇ ਅੱਜ ਦਾ ਇਸ ਉਪਰਾਲੇ ਦੇ ਲਈ ਮੈਂ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇਸ ਜਗ੍ਹਾ ਤੇ ਆ ਕੇ ਜਿੱਥੇ ਯੋਗ ਕੀਤਾ ਔਰ ਇਹਦੇ ਨਾਲ ਤੁਸੀਂ ਹੋਰ ਲੋਕਾਂ ਤੱਕ ਵੀ ਆਪਦਾ ਮੈਸੇਜ ਪਹੁੰਚਾਓਗੇ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਸਾਨੂੰ ਸਭ ਤੋਂ ਪਹਿਲਾਂ ਯੋਗਾ ਕਰਾਉਣ ਲਈ ਕਿਹਾ ਸੀ, ਪਹਿਲਾ ਯੋਗਾ ਡੇ ਮਨਾਇਆ ਸੀ ਕਿ ਵੀ ਅਸੀਂ ਲੋਕਾਂ ਨੂੰ ਮਗਰ ਨਹੀਂ ਲਾ ਸਕਦੇ। ਸਾਡੇ ਕੋਲ ਮਹਿਜ਼ 10-15 ਲੋਕ ਆਏ ਸੀ ਪਹਿਲੇ ਯੋਗਾ ਡੇ ਤੇ, ਸੈਕਿੰਡ ਤੇ ਹੋਰ ਵੱਧ ਗਏ, ਥਰਡ ਤੇ ਹੋਰ ਵੱਧ ਗਏ। ਸੀਐਮਈ ਯੋਗਸ਼ਾਲਾ ਨੇ ਸਾਨੂੰ ਇੰਨਾ ਕੁ ਫਾਇਦਾ ਦਿੱਤਾ ਵੀ ਲੋਕ ਯੋਗ ਸਿੱਖਣ ਲੱਗ ਗਏ। ਲੋਕਾਂ ਨੂੰ ਘਰੋਂ ਨਿਕਲਣਾ ਔਖਾ ਲੱਗਦਾ ਸੀ, ਯੋਗ ਕਰਨਾ ਔਖਾ ਨਹੀਂ ਸੀ ਲੱਗਦਾ। ਪਰ ਜਦੋਂ ਲੋਕਾਂ ਦੇ ਘਰ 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 ਜਾ ਕੇ ਯੋਗ ਹੋਣ ਲੱਗ ਗਿਆ, ਲੋਕ ਆਪਦੇ ਮਹੱਲਿਆਂ ਦੇ ਵਿੱਚ ਯੋਗਾ ਕਲਾਸਿਸ ਲਗਾਉਣ ਲੱਗ ਗਏ। ਯੋਗਾ ਦੇ ਨਾਲ ਸਰੀਰ ਇੰਨਾ ਕੁ ਪਰਫੈਕਟ ਹੋ ਜਾਂਦਾ ਹੈ, ਤੁਸੀਂ ਤੁਹਾਡੀ ਸੋਚ ਤੋਂ ਪਰਾਂ। ਮੈਂ ਇੱਕ ਸਬੂਤ ਖੜੀ ਤੁਹਾਡੇ ਅੱਗੇ। ਮੈਂ 2015 ਦੇ ਵਿੱਚ ਯੋਗਾ ਸ਼ੁਰੂ ਕੀਤਾ ਸੀ। ਦਸੰਬਰ ਦੇ ਵਿੱਚ ਮੈਨੂੰ ਬ੍ਰੇਨ ਹੈਮਰੇਜ ਹੋਇਆ। ਮਹਿਜ ਮਹੀਨੇ ਬਾਅਦ ਮੈਂ ਆਪਦੀ ਡਿਊਟੀ ਜੁਆਇਨ ਕਰ ਲਈ, ਸਿਰਫ ਇੱਕ ਯੋਗਾ ਦੇ ਸਿਰ ਤੇ। ਮੈਂ ਉੱਥੇ ਬੈਠੀ ਵੀ ਯੋਗਾ ਕਰੀ ਗਈ, ਆਪਦੇ ਬ੍ਰੇਨ ਨੂੰ ਐਕਟਿਵ ਕੀਤਾ ਵੀ ਬ੍ਰੇਨ ਹੈ ਜਿਹੜਾ ਉਸੇ ਨੇ ਚਲਾਉਣਾ ਹੈ। ਤੇ ਮੈਂ ਬ੍ਰੇਨ ਨੂੰ ਆਪਦੀਆਂ ਪ੍ਰਾਣਾਯਾਮ ਦੇ ਨਾਲ ਕਿਸੇ ਵੀ ਤਰ੍ਹਾਂ ਮੈਡੀਟੇਸ਼ਨ ਕਰੀ ਗਈ ਸੀ। ਆਈਸੀਯੂ ਦੇ ਵਿੱਚ ਮੈਂ 11-12 ਦਿਨ ਰਹੀ ਹਾਂ। ਮਹਿਜ ਮਹੀਨੇ ਬਾਅਦ ਮੈਂ ਇੱਕ ਆਪਦੀ ਡਿਊਟੀ ਜੁਆਇਨ ਕਰ ਲਈ ਸਿਰਫ ਯੋਗਾ ਦੇ ਸਿਰ ਤੇ। ਕੋਈ ਇਸ ਗੱਲ ਨੂੰ ਯਕੀਨ ਨਹੀਂ ਕਰਦਾ। ਲੋਕ ਇਹ ਕਹਿੰਦੇ ਆ ਵੀ ਡਾਕਟਰ ਸਾਹਿਬ ਝੂਠ ਬੋਲਦੇ ਆ, ਇਹਨਾਂ ਨੂੰ ਬ੍ਰੇਨ ਹੈਮਰੇਜ ਨਹੀਂ ਹੋ ਸਕਦਾ, ਇਹਨਾਂ ਨੇ ਝੂਠ ਬੋਲਿਆ। ਪਰ ਇਹ ਬਿਲਕੁਲ ਸੱਚਾਈ ਤੁਹਾਡੇ ਅੱਗੇ ਖੜੀ ਹੈ ਵੀ ਜੇ ਤੁਸੀਂ ਯੋਗਾ ਕਰੋਗੇ, ਤੁਹਾਨੂੰ ਸਾਡੇ ਕੋਲ ਆ ਕੇ ਦਵਾਈਆਂ ਲੈਣ ਦੀ ਜ਼ਰੂਰਤ ਨਹੀਂ ਪਏਗੀ।
ਨੂੰ ਵੀ ਬੇਨਤੀ ਹੈ, ਨਾਲ ਆ ਜਾਓ। ਇੱਕ ਮਿੰਟ ਆਪਾਂ ਵੇਟ ਕਰਦੇ ਹਾਂ ਜੀ। ਮੈਡਮ, ਆ ਜਾਓ ਜੀ ਪਲੀਜ਼। ਏਡੀਟੀਓ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਔਰ ਸਾਰੇ ਟ੍ਰੇਨਰ ਸਾਹਿਬਾਨ ਆ ਜਾਓ ਜੀ। ਆਓ ਜੀ।
ਮੈਡਮ ਆ ਜਾਓ ਜੀ ਪਲੀਜ਼। ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਮੈਡਮ ਨੀਲਮ ਰਾਣੀ ਜੀ, ਇਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਟੀਚਰਸ। ਅਮਨਦੀਪ ਸਿੰਘ ਜੀ ਬਾਬਾ, ਸਾਡੇ ਚੇਅਰਮੈਨ ਮਾਰਕੀਟ ਕਮੇਟੀ, ਮੈਂ ਬੇਨਤੀ ਕਰਦਾ ਉਹ ਵੀ ਸਾਡਾ ਕਬੂਲ ਕਰਨਗੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਾਰੇ ਸਾਡੇ ਮੈਡੀਕਲ ਅਫਸਰ ਸਾਹਿਬਾਨ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਸਭ ਨੂੰ ਬੇਨਤੀ ਹੈ, ਇਧਰੋਂ ਪੌਦਾ ਵੀ ਲੈ ਕੇ ਜਾਣੇ ਔਰ ਰਿਫਰੈਸ਼ਮੈਂਟ ਦੇ ਵਿੱਚ ਕੇਲੇ ਸਾਡੇ। ਬਹੁਤ ਮਿਹਰਬਾਨੀ ਜੀ, ਮੁਕੇਸ਼ ਸਚਦੇਵਾ ਜੀ, ਕੀਰਤੀ ਖੰਨਾ ਜੀ, ਪ੍ਰੇਮ ਕਟਾਰੀਆ ਸਾਹਿਬ ਔਰ ਗੋਰਾ ਮੋਂਗਾ ਜੀ, ਸੰਜੀਵ ਕੁਮਾਰ ਜੀ, ਟਿੰਕੂ ਬਾਬਾ। ਇੱਕ ਮਿੰਟ ਜੀ, ਮੈਨੂੰ ਵੀ ਨਾਲ ਆ ਜਾਣ ਦਿਓ ਬਾਬਾ।
ਜੋ ਯੋਗਾ ਡੇ ਮਨਾਇਆ ਗਿਆ, ਜਿਸ 'ਚ ਬਹੁਤ ਸਾਰੇ ਸਾਡੇ ਬਜ਼ੁਰਗ, ਮਾਈਆਂ, ਬੱਚੇ, ਨੌਜਵਾਨਾਂ ਨੇ ਭਾਗ ਲਿਆ। ਯੋਗ ਦਾ ਜਿਹੜਾ ਇੱਕ ਸੁਨੇਹਾ ਹੈ ਕਿ ਯੋਗ ਭਜਾਏ ਰੋਗ। ਮਨੁੱਖ ਨੂੰ ਤੰਦਰੁਸਤ ਰਹਿਣ ਵਾਸਤੇ ਜ਼ਰੂਰੀ ਹੈ ਕਿ ਉਹ ਯੋਗ ਕਰੇ, ਐਕਸਰਸਾਈਜ਼ ਕਰੇ, ਮਿਹਨਤ ਕਰੇ। ਸਾਡੇ ਬਜ਼ੁਰਗਾਂ ਦਾ ਵੀ ਇਹ ਕਥਨ ਸੀਗਾ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ। ਅੱਜ ਹਰ ਇੱਕ ਬੰਦੇ ਨੂੰ ਕਿਤੇ ਨਾ ਕਿਤੇ ਉਹਦਾ ਮਿਹਨਤ ਨਾ ਕਰਨ ਕਰਕੇ ਜਾਂ ਲੂਣ ਜਾਂ ਖੰਡ ਜਾਂ ਹੋਰ ਚੀਜ਼ਾਂ ਤੋਂ ਮਨ੍ਹਾ ਕੀਤਾ ਜਾਂਦਾ ਹੈ। ਪਰ ਇਹ ਯੋਗ ਸਾਨੂੰ, ਜਦੋਂ ਅਸੀਂ ਮਿਹਨਤ ਕਰਦੇ ਹਾਂ, ਇੱਕ ਤਾਂ ਮਿਹਨਤ ਕਰਨ ਦੀ ਆਦਤ ਪਾਉਂਦਾ ਹੈ ਤੇ ਦੂਜਾ ਸਾਨੂੰ ਰੋਗਾਂ ਤੋਂ ਬਚਾਉਂਦਾ ਹੈ। ਇਸ ਕਰਕੇ ਅਸੀਂ ਜ਼ਿੰਦਗੀ ਦਾ, ਜੀਵਨ ਦਾ ਆਨੰਦ ਵੀ ਲੈ ਸਕਦੇ ਹਾਂ। ਸਭ ਨੂੰ ਯੋਗ ਕਰਨਾ ਚਾਹੀਦਾ, ਸਭ ਨੂੰ ਮਿਹਨਤ ਕਰਨੀ ਚਾਹੀਦੀ ਹੈ ਤੇ ਵਾਹਿਗੁਰੂ ਚੰਗੀ ਸਿਹਤ ਬਖਸ਼ਦਾ ਹੈ।